ਇੱਥੇ ਆਏ ਨੇ ਸਾਡੇ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਜੀ ਔਰ ਦਸਵੇਂ ਪਾਤਸ਼ਾਹ। ਮੈਂ ਸਮਝਦਾ ਕਿ ਮੈਨੂੰ ਮੇਰੀ ਬਹੁਤ ਚੰਗੀ ਕਿਸਮਤ ਆ ਕਿ ਇਹੋ ਜਿਹੀ ਪਵਿੱਤਰ ਧਰਤੀ ਤੇ ਮੈਂ ਮੱਥਾ ਟੇਕਣ ਆਇਆ ਔਰ ਸਾਰੀ ਲੀਡਰਸ਼ਿਪ ਮੇਰੇ ਨਾਲ ਆ। ਅਸੀਂ ਅੱਜ ਗੁਰੂ ਦਾ, ਦੋਵਾਂ ਗੁਰੂਆਂ ਦਾ ਆਸ਼ੀਰਵਾਦ ਲੈਣ ਆਏ ਆ ਕਿ ਸਾਨੂੰ ਟਿਕਟ ਤਾਂ ਮਿਲ ਗਈ ਆ, ਹੁਣ ਸਾਨੂੰ ਜਿੱਤ ਪ੍ਰਾਪਤ ਕਰਨ ਲਈ ਸਾਨੂੰ ਆਸ਼ੀਰਵਾਦ ਦਿਓ, ਅਸੀਂ ਕੰਮ ਸ਼ੁਰੂ ਕਰੀਏ।
ਡਾਕਟਰ ਸਾਹਿਬ, ਕਿਹੜੇ ਮੁੱਦੇ ਲੈ ਕੇ ਪ੍ਰਚਾਰ ਲਈ ਇਸ ਵਾਰ ਵੋਟ?
ਦੇਖੋ, ਮੁੱਦੇ ਤਾਂ ਇਹ ਇਲੈਕਸ਼ਨ ਹੈਗਾ ਲੋਕ ਸਭਾ ਦਾ, ਕੇਂਦਰ ਸਰਕਾਰ ਦਾ ਹੈਗਾ। ਮੁੱਦੇ ਤਾਂ ਕੇਂਦਰ ਸਰਕਾਰ ਦੇ ਆ, ਕਿਉਂਕਿ ਜੋ ਉੱਤੇ ਹੋ ਰਿਹਾ ਉਹ ਮੇਰੇ ਖਿਆਲ ਹਿੰਦੁਸਤਾਨ 'ਚ ਕਦੇ ਵੀ ਇਹੋ ਜਿਹੀ ਸਰਕਾਰ ਨਹੀਂ ਬਣੀ ਜਿਹੜੀ ਇੰਨੀ ਜ਼ਿਆਦਤੀ ਕਰਦੀ ਹੋਵੇ, ਇੰਨਾ ਕਾਨੂੰਨ ਤੋੜਦੀ ਹੋਵੇ, ਇੰਨਾ ਜ਼ਿਆਦਾ ਆਪੋਜੀਸ਼ਨ ਨੂੰ ਪਰੇਸ਼ਾਨ ਕਰਦੀ ਹੋਵੇ, ਇੰਨੇ ਰੇਡ ਕਰਦੀ ਹੋਵੇ ਔਰ ਸਿਰਫ ਔਰ ਸਿਰਫ ਅਮੀਰ ਲੋਕਾਂ ਲਈ ਕੰਮ ਕਰਦੀ ਹੋਵੇ। ਇਹੋ ਜਿਹੀ ਕਦੇ ਸਰਕਾਰ ਨਹੀਂ ਸੀ ਬਣੀ। ਤੇ ਮੁੱਦਾ ਤਾਂ ਉਹੀ ਆ ਕਿ ਇਹਨਾਂ ਨੂੰ, ਜਿਹੜੀ ਬੀਜੇਪੀ ਦੀ, ਮੋਦੀ ਜੀ ਦੀ ਸਰਕਾਰ ਆ, ਇਹਨਾਂ ਨੂੰ ਗੱਦੀ ਤੋਂ ਹਟਾਉਣਾ। ਔਰ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ, ਕਾਂਗਰਸ ਪਾਰਟੀ ਹੋਈ ਇੱਕ ਪਾਰਟੀ ਹੈ ਸਾਰੇ ਹਿੰਦੁਸਤਾਨ 'ਚ ਜਿਹਦੇ 'ਚ ਤਾਕਤ ਹੈਗੀ ਆ ਕਿ ਉਹ ਇਹਨਾਂ ਨਾਲ ਲੜਾਈ ਲੈ ਸਕਦੇ ਆ। ਸਾਡੀ ਲੀਡਰਸ਼ਿਪ ਉਹਨਾਂ ਨਾਲ ਲੜਾਈ ਲੈਂਦੀ ਆ। ਚਾਹੇ ਚਾਹੇ ਅਸੀਂ ਇੰਡੀਆ ਅਲਾਇੰਸ ਬਣਾਇਆ, ਪਰ ਕਾਂਗਰਸ ਸਭ ਤੋਂ ਵੱਡੀ ਪਾਰਟੀ ਹੈ ਪਾਰਟੀ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਸਾਰੇ ਸਾਡੇ ਵੋਟਰਾਂ ਨੂੰ ਕਿ ਕਿਰਪਾ ਕਰਕੇ ਕਾਂਗਰਸ ਦਾ ਮੈਂ ਕੈਂਡੀਡੇਟ ਆ, ਮੈਨੂੰ ਜ਼ਿਆਦਾ ਤੋਂ ਜੋ ਜ਼ਿਆਦਾ ਵੋਟਾਂ ਨਾਲ ਜਿਤਾਓ। ਮੈਂ ਪਿਛਲੇ ਪੰਜ ਸਾਲ ਵੀ ਤੁਹਾਡਾ ਹਰ ਮੁੱਦਾ ਲੋਕ ਸਭਾ 'ਚ ਚੱਕਿਆ, ਚਾਹੇ ਉਹ ਕਿਸਾਨਾਂ ਦਾ ਮੁੱਦਾ ਸੀ, ਚਾਹੇ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਮੁੱਦਾ ਸੀ, ਚਾਹੇ ਉਹ ਛੋਟੇ ਸਾਹਿਬਜ਼ਾਦਿਆਂ ਦਾ ਸੀ, ਚਾਹੇ ਉਹ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ, ਦੋਰਾਹਾ ਦੀ, ਖੰਨਾ ਦੀ, ਹਰ ਚੀਜ਼ ਨੂੰ ਮੈਂ ਉੱਥੇ ਚੱਕਿਆ ਹੈਗਾ। ਮਜ਼ਦੂਰਾਂ ਦੇ ਮੁੱਦੇ ਚੱਕੇ, ਨਰੇਗਾ ਦਾ ਮੁੱਦਾ ਚੱਕਿਆ। ਆਹ ਦੁਰਾਹੇ ਵਾਲੇ ਪੁਲ ਤੇ ਮੈਂ ਬਹੁਤ ਰੌਲਾ ਪਾਇਆ ਜਿਹੜਾ ਹੁਣ ਸੈਂਕਸ਼ਨ ਹੋ ਗਿਆ ਤੇ ਪਰ ਹੁਣ ਵੀ ਕਿਉਂਕਿ ਆਪੋਜੀਸ਼ਨ ਐਮਪੀ ਸੀ, ਬਹੁਤ ਸਾਰੇ ਮੁੱਦੇ ਰਹਿ ਗਏ ਆ, ਉਹ ਸਾਰੇ ਮੁੱਦੇ ਚੱਕੂੰਗਾ ਵੀ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਹਲਕੇ ਦੀ ਪਹਿਲਾਂ ਨਾਲੋਂ ਵੀ ਜ਼ਿਆਦਾ ਸੇਵਾ ਕਰ ਸਕਾਂ। ਇਹ ਮੈਂ ਮੁੱਦੇ ਲੈ ਕੇ ਚੱਕਿਆ।
ਜਿਸ ਤਰ੍ਹਾਂ ਆਪ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀ ਕਿ ਨਸ਼ਾ ਜਿਹੜਾ ਉਹ ਚੋਣਾਂ ਦੇ ਵਿੱਚ ਸ਼ਰੇਆਮ ਵਿਕ ਰਿਹਾ, ਤੇ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਤੁਹਾਡੇ ਸੁਖਜਿੰਦਰ ਸਿੰਘ ਰੰਧਾਵਾ ਨੇ ਲੈਟਰ ਲਿਖਿਆ ਕਿ ਇਹਦੀ ਨਿਰਪੱਖ ਏਜੰਸੀ ਤੋਂ ਜਾਂਚ ਹੋਣੀ ਚਾਹੀਦੀ ਹੈ।
ਨਹੀਂ, ਦੇਖੋ, ਮੁੱਦਾ ਤਾਂ ਇਹ ਆ ਕਿ ਜਿਹੜੀ ਇੱਥੇ ਸਰਕਾਰ ਆ ਆਮ ਪਾਰਟੀ ਦੀ, ਇਹਨਾਂ ਨੇ ਕਿਹਾ ਸੀ ਕਿ ਅਸੀਂ ਨਸ਼ੇ ਨੂੰ ਵੀ ਖਤਮ ਕਰ ਦਿਆਂਗੇ ਔਰ ਰੇਤ ਮਾਫੀਆ, ਡਰੱਗ ਮਾਫੀਆ, ਰੇਤ ਮਾਫੀਆ ਖਤਮ ਕਰ ਦਾਂਗੇ, ਗੁੰਡਾਗਰਦੀ ਖਤਮ ਕਰ ਦਾਂਗੇ।
ਬਰਗਾੜੀ ਦਾ ਮੁੱਦਾ ਅਸੀਂ ਹੱਲ ਕਰਕੇ ਦਿਆਂਗੇ। ਇਹ ਤਾਂ ਉਹ ਲੋਕ ਆ ਜਿਹੜੇ ਪਬਲਿਸਿਟੀ ਕਰਦੇ, ਇਹਨਾਂ ਕੰਮ ਕੀ ਕੀਤਾ ਹੈਗਾ? ਕੋਈ ਕੰਮ ਕਰਦੇ ਨਹੀਂ। ਇਹਨਾਂ ਕਿਹਾ ਤੀਹ ਹਜ਼ਾਰ ਰੁਪਈਆ ਅਸੀਂ ਤੁਹਾਨੂੰ ਮਾਈਨਿੰਗ ਚੋਂ ਰੇਤੇ ਤੋਂ ਲਿਆ ਕੇ ਦੇਵਾਂਗੇ। ਡੇਢ ਸੌ ਕਰੋੜ ਆਇਆ ਸਾਲ 'ਚ, ਬਾਕੀ ਪੈਸਾ ਕਿੱਥੇ ਗਿਆ ਅਗਰ ਇੰਨਾ ਇੰਨਾ ਜ਼ਿਆਦਾ ਹੈਗਾ ਸੀ? ਸਵਾਲ ਇਹ ਆ। ਔਰ ਘਰ ਘਰ ਆਪਣੀਆਂ ਨਸ਼ੇ ਵਿਕਦੇ ਆ, ਚਾਰੇ ਪਾਸੇ ਗਲੀਆਂ 'ਚ ਵਿਕਦੇ ਆ। ਭਾਈ ਤੁਸੀਂ ਕਰਦੇ ਕਿਉਂ, ਦੱਸੋ ਤਾਂ ਸਹੀ। ਔਰ ਢਾਈ ਸੌ ਯੂਨਿਟ ਬਿਜਲੀ ਦਾ ਪਹਿਲਾਂ ਮੁਫਤ ਹੁੰਦਾ ਸੀ, ਹੁਣ ਪੰਜਾਹ ਯੂਨਿਟ ਉੱਥੇ ਜੋੜ ਕੇ ਕਹਿੰਦੇ ਤਿੰਨ ਸੌ ਯੂਨਿਟ ਕਰਤੇ ਆ। ਅੱਸੀ ਕਰੋੜ ਦਾ ਬਜਟ ਹੁੰਦਾ ਸੀ ਪਬਲਿਸਿਟੀ ਦਾ, ਹੁਣ ਅੱਠ ਸੌ ਕਰੋੜ ਕਰ ਲਿਆ। ਇਹ ਤਾਂ ਪਬਲਿਸਿਟੀ ਮਾਸਟਰ ਆ। ਜਿੰਨੇ ਅੱਛਾ ਜਿੰਨੇ ਆ ਹੈਲਥ ਸੈਂਟਰ ਬਣਾਏ ਨੇ, ਆ ਇੱਥੇ ਹੀ ਤੁਹਾਡੇ ਸਾਹਮਣੇ ਪੁਰਾਣਾ ਹੈਲਥ ਸੈਂਟਰ, ਕਿਉਂ ਜੀ, ਉਹਦੇ ਤੇ ਰੰਗ ਕਰਕੇ ਕਹਿਣ ਡਿਆ ਸਾਡੀ ਕਲੀਨਿਕ ਆ। ਭਾਈ ਇਹ ਕੰਮ ਹੀ ਇਹ ਕਰਦੇ ਆ, ਇਹ ਪਬਲਿਸਿਟੀ ਵੀਰ ਹੈਗੇ ਆ, ਇਹਨਾਂ ਨੇ ਪਬਲਿਸਿਟੀ ਕਰਨੀ ਆ, ਕੰਮ ਇਹਨਾਂ ਨੇ ਐਵੇਂ ਲੀਪਾ ਪੋਤੀ ਕਰਨੀ, ਇਹਨਾਂ ਨੇ ਕੰਮ ਨਹੀਂ ਕਰਨਾ।
ਮੁਕਾਬਲਾ ਵੀ ਉਹਨਾਂ ਨਾਲ ਆ ਜਿਹੜੇ ਪਹਿਲਾਂ ਗੱਡੀਆਂ 'ਚ ਰਹੇ ਸੀ ਤੇ ਅੱਜ ਉਹੀ ਕਹਿ ਰਹੇ ਨੇ ਕਿ ਪੰਜ ਸਾਲ ਐਮਪੀ ਦਿਖੇ ਨਹੀਂ ਹੈਗੇ, ਤੁਹਾਨੂੰ ਟਾਰਗੇਟ ਕਰਕੇ ਜੀਪੀ।
ਕੌਣ ਕਹਿ ਰਿਹਾ? ਜੀਪੀ ਦੇ ਹਲਕੇ 'ਚ ਮੈਂ ਪੌਣੇ ਤਿੰਨ ਕਰੋੜ ਦਿੱਤਾ ਔਰ ਘੱਟੋ ਘੱਟ ਸੱਤਰ ਅੱਸੀ ਪਿੰਡਾਂ 'ਚ ਗਿਆ। ਇਹ ਜੀਪੀ ਨੇ ਲੈ ਕੇ ਜਾਣਾ ਸੀ ਕਿ ਮੈਂ ਆਪ ਜਾਣਾ ਸੀ?
ਤੁਹਾਡੀ
ਆਪ ਤਾਂ ਉਹ ਪੰਜ ਛੇ ਸੱਤ ਜੂਨ ਨੂੰ, ਮਈ ਨੂੰ, ਮਾਰਚ ਨੂੰ ਮੈਨੂੰ ਲੈ ਕੇ ਤੁਰਿਆ ਫਿਰਦਾ ਸੀ। ਕੀ ਗੱਲਾਂ ਕਰਦਾ? ਜਿੱਦਣ ਮੇਰੇ ਸਾਹਮਣੇ ਬਹਿਸ ਆਊਗਾ, ਮੈਂ ਗੱਲ ਕਰੂੰਗਾ ਉਹਦੇ ਨਾਲ, ਸਾਰੀ ਜਾਣਕਾਰੀ ਦਊਂਗਾ। ਉਹ ਪੰਜ ਸਾਲ ਐਮਐਲਏ ਰਿਹਾ, ਇੱਕ ਵਾਰੀ ਵਿਧਾਨ ਸਭਾ 'ਚ ਨਹੀਂ ਬੋਲਿਆ। ਉੱਠ ਕੇ ਪੁੱਛੋ ਉਹਨੇ ਕੀ ਕੀਤਾ। ਮੈਂ ਪੰਜ ਸਾਲ 'ਚ ਸੱਤਰ ਵਾਰੀ ਲੋਕ ਸਭਾ 'ਚ ਬੋਲਿਆ। ਦੇਖੋ ਐਮਪੀਆਂ ਦਾ ਰਿਕਾਰਡ, ਸੱਤਰ ਵਾਰੀ ਬੋਲਣ ਵਾਲੇ ਕਿੰਨੇ ਐਮਪੀ ਹੈਗੇ ਆ। ਇਹਦਾ ਪੁੱਛੋ ਕਿ ਕਿੰਨੀ ਵਾਰੀ ਇਹਨੇ ਮੁੱਦਾ ਚੱਕੇ ਹੈਗਾ। ਨੱਬੇ ਪਰਸੈਂਟ ਮੇਰੀ ਹਾਜ਼ਰੀ ਆ ਉੱਥੇ। ਔਰ ਵੱਡੇ ਵੱਡੇ ਕੰਮ ਤੁਹਾਡਾ ਤਾਂ ਹੁਣੇ ਦੋਰਾਹਾ ਵਾਲਾ ਜਿਹੜਾ ਹੈਗਾ ਹੁਣ ਸੈਂਕਸ਼ਨ ਕਰਾ ਕੇ ਲਿਆਇਆ, ਵੱਡੇ ਵੱਡੇ ਕੰਮ ਕਰਾਏ ਆਪੋਜੀਸ਼ਨ ਦਾ ਐਮਪੀ ਹੋ ਕੇ। ਕੀ ਗੱਲਾਂ ਕਰਦਾ ਹੈ ਡਾਕਟਰ ਸਾਹਿਬ?
ਡਾਕਟਰ ਸਾਹਿਬ, ਜਿਸ ਤਰ੍ਹਾਂ ਸਿੱਧੂ ਧੜੇ ਨੇ ਕਿਹਾ ਕਿ ਅਸੀਂ ਪ੍ਰਚਾਰ ਨਹੀਂ ਕਰਨਾ, ਉਹ ਧੜੇ ਦੇ ਵਿੱਚ ਸ਼ਮਸ਼ੇਰ ਸਿੰਘ ਬੀਲੂ ਵੀ ਸ਼ਾਮਲ ਨੇ। ਖੰਨਾ ਤੁਹਾਡਾ ਆਪਣਾ ਹਲਕਾ ਵਿੱਚ ਆਉਂਦਾ, ਤਾਂ ਫਿਰ ਕਿਸ ਤਰ੍ਹਾਂ ਤੁਸੀਂ ਪ੍ਰਚਾਰ ਕਰੋਗੇ ਆਪਣੇ ਨਾਲ ਲੈ ਕੇ?
ਦੇਖੋ, ਮੈਂ ਉਹ ਸਾਡੇ ਬਹੁਤ ਸੀਨੀਅਰ ਲੀਡਰ ਆ, ਮੈਂ ਉਹਨਾਂ ਨੂੰ ਮਿਲਣ ਜਾਊਂਗਾ, ਉਹਨਾਂ ਨੂੰ ਬੇਨਤੀ ਕਰੂੰਗਾ। ਔਰ ਮੈਨੂੰ ਨਹੀਂ ਲੱਗਦਾ ਕਿ ਸਾਡੀ ਕਾਂਗਰਸ ਪਾਰਟੀ ਦਾ ਕੋਈ ਵੀ ਲੀਡਰ ਮਨਾ ਕਰੂਗਾ ਪ੍ਰਚਾਰ ਕਰਨ ਲਈ ਜਾਂ ਤੁਰਨ ਲਈ।
ਗੱਲ ਕਰਦੇ ਹਾਂ ਜੀ ਰਵਨੀਤ ਬਿੱਟੂ ਦੇ ਭਾਜਪਾ 'ਚ ਸ਼ਾਮਲ ਹੋਣ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਅਰੇ ਰਵਨੀਤ ਬਿੱਟੂ ਨੇ ਤਾਂ ਪਾਰਟੀ ਨਾਲ ਔਰ ਸਾਡੇ ਨਾਲ ਧੋਖਾ ਕੀਤਾ, ਦੇਖਦੇ ਕਿਵੇਂ ਆ? ਸਾਡੇ ਨਾਲ ਧੋਖਾ ਦਿੱਤਾ। ਪਾਰਟੀ ਨੇ ਇੰਨਾ ਕੁਝ ਬਿੱਟੂ ਜੀ ਨੂੰ ਦਿੱਤਾ, ਤਿੰਨ ਵਾਰੀ ਐਮਪੀ ਬਣਾਇਆ, ਡਿਪਟੀ ਲੀਡਰ ਸੀ ਲੋਕ ਸਭਾ 'ਚ ਸਾਡੀ ਸਾਰੀ ਪਾਰਟੀ ਦਾ, ਸਟ੍ਰੈਟਜੀ ਗਰੁੱਪ ਦਾ ਮੈਂਬਰ ਸੀ, ਔਰ ਉਦੋਂ ਬਾਅਦ ਪਾਰਟੀ ਛੱਡਣ ਲੱਗੇ ਇੱਕ ਸੈਕੰਡਰੀ ਲਾਇਆ। ਇਹ ਕੋਈ ਕੰਮ ਹੁੰਦਾ? ਬਿਲਕੁਲ ਉਹਨਾਂ ਨੇ ਗਲਤ ਕੀਤਾ, ਅਸੀਂ ਉਹਨਾਂ ਦੇ ਇਸ ਫੈਸਲੇ ਨਾਲ ਬਿਲਕੁਲ ਸਹਿਮਤ ਨਹੀਂ।
ਗੱਲ ਕਰਦੇ ਹਾਂ ਜੀ, ਕਾਂਗਰਸ ਵੱਲੋਂ ਦੂਸਰੀ ਵਾਰ ਜ਼ਿੰਮੇਵਾਰੀ ਦਿੱਤੀ ਗਈ ਹੈ, ਪਰ ਜੇ ਹਲਕਾ ਪੈਲ ਦੀ ਗੱਲ ਕਰੀਏ ਤਾਂ ਲੋਕਾਂ ਦਾ ਇਹ ਸਵਾਲ ਹੈ ਕਿ ਤੁਸੀਂ ਕਿਤੇ ਨਜ਼ਰ ਨਹੀਂ ਆਏ ਪੰਜ ਸਾਲਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਆ ਖੜੇ ਆ, ਮੇਰੇ ਖਿਆਲ ਚਾਲੀ ਪੰਜਾਹ ਪਿੰਡਾਂ 'ਚ ਤਾਂ ਮੈਂ ਜ਼ਰੂਰ ਗਿਆ ਹੋਊਂਗਾ ਭਾਈ, ਪਤਾ ਕਰ ਲਓ। ਕੋਈ ਸਵਾਲ ਹੀ ਨਹੀਂ ਹੈਗਾ ਕਿ ਨਹੀਂ ਗਿਆ।
ਨਹੀਂ, ਇਹ ਪਬਲਿਕ।
ਕੌਣ ਕਹਿੰਦਾ ਹੈਗਾ?
ਇਹਦਾ ਜਵਾਬ ਮੈਂ ਦਿੰਦਾ।
ਹੈ।
ਮੈਨੂੰ ਪੁੱਛੋ ਇਹਦਾ ਜਵਾਬ। ਤੇ ਹੁਣ ਮੁੱਖ ਮੁਕਾਬਲਾ ਫਿਰ ਕਿਸ ਨਾਲ ਮੰਨਦੇ ਚਾਰ ਪਾਰਟੀਆਂ ਦਾ?
ਦੇਖੋ, ਅਜੇ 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 ਪ੍ਰਚਾਰ ਸ਼ੁਰੂ ਹੋ ਰਿਹਾ। ਮੈਂ ਕਿਸੇ ਪਾਰਟੀ ਨੂੰ ਜਾਂ ਕਿਸੇ ਕੈਂਡੀਡੇਟ ਨੂੰ ਨਾ ਕਮਜ਼ੋਰ ਸਮਝਦਾ, ਨਾ ਤਾਕਤਵਰ ਸਮਝਦਾ। ਠੀਕ ਹੈ ਜੀ। ਆ ਹੁਣੇ ਪ੍ਰਚਾਰ ਸ਼ੁਰੂ ਹੋਊਗਾ, ਅਸੀਂ ਆਪਣਾ ਪੂਰਾ ਜ਼ੋਰ ਆ। ਦੇਖੋ, ਆ ਚਾਰ ਹਲਕਿਆਂ ਦੇ ਸਾਡੇ ਲੀਡਰ ਆਏ ਹੋਏ ਆ, ਬਾਕੀ ਸਾਰੇ ਹਲਕਿਆਂ ਦੇ ਅਸੀਂ ਫਤਿਹਗੜ੍ਹ ਸਾਹਿਬ ਚਾਰ ਵਜੇ ਅਸੀਂ ਇਹ ਵੀ ਸਾਰੇ ਜਾ ਰਹੇ ਆ। ਅਸੀਂ ਉੱਥੇ ਮੱਥਾ ਟੇਕਾਂਗੇ, ਆਸ਼ੀਰਵਾਦ ਲਵਾਂਗੇ ਔਰ ਅਸੀਂ ਕੱਲ੍ਹ ਤੋਂ ਅਸੀਂ ਸਾਰਾ ਫੁੱਲ ਪ੍ਰਚਾਰ ਸ਼ੁਰੂ ਕਰ ਦੇਣਾ।